ਪਹਿਲੇ ਤਾਂ ਪੱਤਰਕਾਰ ਭਾਈਚਾਰੇ ਨੂੰ ਔਰ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਮੈਂ ਵਿਕਰਮ ਗੰਡੋਤਰਾ, ਆਲ ਇੰਡੀਆ ਹਿੰਦੂ ਏਕਤਾ ਮੰਚ ਦਾ ਰਾਸ਼ਟਰੀ ਅਧਿਅਕਸ਼। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਨ ਮੁੱਦਾ ਵਾ, ਮੁੱਖ ਕਾਰਨ, ਮੁੱਖ ਜਿਹੜਾ ਉਦੇਸ਼ ਵਾ, ਉਹ ਹੈ ਸ਼੍ਰੀ ਦੁਰਗਿਆਣਾ ਤੀਰਥ ਦੇ ਵਿੱਚ ਬੇਅਦਬੀ ਦਾ। ਆਏ ਦਿਨ ਜਿਹੜਾ ਬੇਅਦਬੀਆਂ ਦਾ ਸਿਲਸਿਲਾ ਚਾਲੂ ਹੈ ਔਰ ਮੈਂ ਦੇਖ ਰਿਹਾ ਕਿ ਇਹ 3 ਤੋਂ 4 ਦਿਨ ਤੋਂ ਕਾਫੀ ਮੁੱਦਾ ਗਰਮਾਇਆ ਹੋਇਆ ਵਾ ਕਿ ਜਿਹੜੇ ਬੱਚੇ ਆ, ਉਹਨਾਂ ਨੇ ਉੱਥੇ ਦੀ ਜਿਹੜਾ ਮਤਲਬ ਕਿ ਯੂਰਿਨ ਕੀਤਾ ਵਾ। ਪਰ ਮੈਂ ਇਹ ਦੇਖਣਾ ਵਾ ਕਿ ਇਹਦੇ ਨਾਲ ਨਾਲ ਮੈਨੂੰ ਇੱਕ ਮੇਰੀ ਇਹ ਸੋਚ ਹੈ ਕਿ ਜਿਹੜਾ ਜਿਹਨੇ ਇਹ ਵੀਡੀਓ ਬਣਾਈ ਹੈ, ਉਹ ਮੈਂ ਸਮਝਦਾ ਸਨਾਤਨੀ ਹੈ ਨਹੀਂ। ਜੇ ਉਹ ਸਨਾਤਨੀ ਹੁੰਦਾ ਤੇ ਉਹ ਵੀਡੀਓ ਨੂੰ ਨਾ ਬਣਾ ਕੇ ਉਹ ਬੱਚਿਆਂ ਨੂੰ ਝਾੜਦਾ, ਉਹਨਾਂ ਨੂੰ ਸਮਝਾਉਂਦਾ, ਉਹਨਾਂ ਨੂੰ ਫੜ ਕੇ ਦੁਰਗਿਆਣਾ ਕੋਈ ਕਮੇਟੀਆਂ ਨੂੰ ਦਿੰਦਾ। ਉਹ ਮੈਨੂੰ ਇਹ ਚੀਜ਼ ਦਾ ਦੁੱਖ ਹੈ ਉਹ ਸਨਾਤਨੀ ਵੀਰ ਤੇ। ਵੈਸੇ ਮੈਂ ਸਨਾਤਨੀ ਵੀਰ ਕਵਾਂਗਾ ਹੀ ਨਹੀਂ, ਕਿਉਂਕਿ ਜੇ ਸਨਾਤਨੀ ਵੀਰ ਹੁੰਦਾ ਤੇ ਇੰਨੀ ਵੱਡੀ ਬੇਅਦਬੀ ਹੁੰਦੀ ਨਾ, ਕਿਉਂਕਿ ਉਹ ਵੀਡੀਓ ਬਣਾਉਣ ਦੀ ਬਜਾਏ ਉਹ ਬੱਚਿਆਂ ਨੂੰ ਝਾੜਦਾ, ਉਹ ਬੱਚਿਆਂ ਨੂੰ ਸਮਝਾਉਂਦਾ, ਉਹ ਬੱਚਿਆਂ ਨੂੰ ਪ੍ਰਬੰਧਕ ਦੇ ਅੱਗੇ ਹਵਾਲੇ ਕਰਦਾ। ਔਰ ਇਹਦੇ ਨਾਲ ਨਾਲ ਮੈਂ ਜਿਹੜੇ ਉੱਥੋਂ ਦੇ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰਸ ਹੈ, ਮਾਨਯੋਗ ਸ਼੍ਰੀ ਲక్ష్ਮੀ ਚਾਵਲਾ ਜੀ, ਰਕੇਸ਼ ਜੀ ਔਰ ਅਰੁਣ ਸ਼ਰਮਾ ਜੀ, ਉਹਨਾਂ ਨੂੰ ਹੱਥ ਜੋੜ ਕੇ ਗੁਜ਼ਾਰਿਸ਼ ਹੈ ਕਿ ਦੇਖੋ, ਸ਼੍ਰੀ ਦੁਰਗਿਆਣਾ ਤੀਰਥ ਸਾਡਾ ਅੰਮ੍ਰਿਤਸਰ ਦਾ ਪਵਿੱਤਰ ਤੀਰਥ ਹੈ, ਉਹ ਜਿੱਥੇ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਚੰਦਾ ਚੜ੍ਹਦਾ ਵਾ। ਔਰ ਉਹ ਚੰਦੇ ਦੇ ਹਿਸਾਬ ਨਾਲ ਦੇਖਿਆ ਜਾਏ ਤੇ ਇਹਨਾਂ ਨੂੰ ਚਾਹੀਦਾ ਕਿ ਉੱਥੋਂ ਜਿਹੜੇ ਸੇਵਾਦਾਰ ਹੈ, ਉਹਨਾਂ ਦੀ ਗਿਣਤੀ ਵਧਾਉਣੀ ਚਾਹੀਦੀ ਹੈ, ਤਾਂ ਕਿ ਅੱਗੇ ਤੋਂ ਇਹੋ ਜਿਹੀ ਬੇਅਦਬੀ ਨਾ ਹੋ ਸਕੇ। ਔਰ ਮੈਨੂੰ ਲੱਗ ਰਿਹਾ ਕਿ ਇਹ ਜਿਹੜੀ ਬੇਅਦਬੀ ਹੋਈ ਹੈ, ਉਹ ਜਿਹੜੀ ਲਗਾਤਾਰ ਬੇਅਦਬੀਆਂ ਹੋ ਰਹੀਆਂ, ਇਹ ਇੱਕ ਸਾਜ਼ਿਸ਼ ਦਾ ਹਿੱਸਾ ਵਾ। ਔਰ ਮੈਂ ਇੱਥੇ ਇਹ ਵੀ ਅਪੀਲ ਕਰਾਂਗਾ, ਪਰਮਾਤਮਾ ਨਾ ਕਰੇ ਕਦੀ ਕੋਈ ਬੇਅਦਬੀ ਹੋਵੇ, ਜੇ ਕਦੀ ਕੋਈ ਬੇਅਦਬੀ ਹੁੰਦੀ ਵੀ ਹੈ ਤੇ ਕਮ ਸੇ ਕਮ ਉਹਨੂੰ ਵੀਡੀਓ ਬਣਾਉਣ ਦੀ ਬਜਾਏ ਉਸ ਬੇਅਦਬੀ ਨੂੰ ਰੋਕਣਾ ਉਸ ਵਿਅਕਤੀ ਦਾ ਫਰਜ਼ ਬਣਦਾ ਵਾ, ਨਾ ਕਿ ਵੀਡੀਓ ਬਣਾ ਕੇ ਉਹਨੂੰ ਵੀਡੀਓ ਵਾਇਰਲ ਕਰਨਾ। ਮੈਂ ਤਾਂ ਇੱਥੋਂ ਤੱਕ ਕਹਾਂਗਾ ਕਿ ਜਿਹਨੇ ਇਹ ਵੀਡੀਓ ਵਾਇਰਲ ਕੀਤੀ ਹੈ, ਉਹ 'ਤੇ ਬਣਦੀ ਕਾਰਵਾਈ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਪਰਚਾ ਦਰਜ ਕਰਨਾ ਚਾਹੀਦਾ ਵਾ।